ਪੀਡਬਲਯੂਡੀ ਡਿਪਾਰਟਮੈਂਟ ਮੁਰਦਾਬਾਦ! ਪੀਡਬਲਯੂਡੀ ਡਿਪਾਰਟਮੈਂਟ ਮੁਰਦਾਬਾਦ! ਸਾਡੀਆਂ ਮੁਸ਼ਕਲਾਂ ਹੱਲ ਕਰੋ! ਸਾਡੀਆਂ ਮੁਸ਼ਕਲਾਂ ਹੱਲ ਕਰੋ! ਪੀਡਬਲਯੂਡੀ ਡਿਪਾਰਟਮੈਂਟ ਮੁਰਦਾਬਾਦ!
ਹੋਰ ਕੌਣ ਹੈ? ਸਾਰੇ ਸਾਰੇ ਨੰਬਰ ਪੂਰੇ ਆਵਣ।
ਨਾਲ ਮੇਰੇ ਕਈ ਲਗਭਗ ਇਲਾਕੇ ਦੇ ਪਿੰਡਾਂ ਦੇ ਜਿੰਨੇ ਵੀ ਬਾਰਡਰ ਏਰੀਆ ਤੇ ਪਿੰਡ ਲੱਗਦੇ ਨੇ, ਦੋਨਾ, ਨਾਨਕਾ, ਗੁਲਾਬਾ ਭੈਣੀ, ਗੁੱਦਰ ਭੈਣੀ, ਘੁਰਕੇ ਤੋਂ ਜਿਨ੍ਹਾਂ ਜਿਨ੍ਹਾਂ ਦੇ ਵੀ ਹੜ੍ਹ ਆਏ ਸੀਗੇ, ਹੜ੍ਹਾਂ ਦੇ ਵਿੱਚ ਭਾਜੀ ਤੁਹਾਨੂੰ ਵੀ ਪਤਾ ਵੀ ਹੜ੍ਹਾਂ ਦੇ ਵਿੱਚ ਬਾਰਿਸ਼ ਵੀ ਸੀ, ਨੁਕਸਾਨ ਹੋਇਆ ਕਾਫੀ ਜ਼ਿਆਦਾ, ਕਮਰਿਆਂ ਦਾ ਨੁਕਸਾਨ ਹੋਇਆ। ਜਿਹਦੇ 'ਚ ਆ ਮੈਂ ਰਿਪੋਰਟ ਲੈ ਕੇ ਆਇਆ। ਰਿਪੋਰਟ ਦੇ ਵਿੱਚ ਜਿਨ੍ਹਾਂ ਬੰਦਿਆਂ ਦੇ ਨਾਮ ਅ, ਕਮਰੇ ਕੱਟੇ ਗਏ ਉਹਨਾਂ ਦੇ ਨਾਮ ਨੇ। ਇਸ ਤੋਂ ਇਲਾਵਾ ਕਈਆਂ ਦੇ ਹੋਰ ਕਮਰੇ ਕੱਟੇ ਗਏ। ਸਭ ਤੋਂ ਪਹਿਲਾਂ ਅ, ਜਦੋਂ ਵੀ ਅ, ਸਰਕਾਰ ਨੇ ਜ਼ਿੰਮੇਵਾਰੀ ਲਾਈ ਤਾਂ ਉਸ ਤੋਂ ਪਹਿਲਾਂ ਵੈਰੀਫਿਕੇਸ਼ਨ ਹੋਈ। ਜਿਨ੍ਹਾਂ ਜਿਨ੍ਹਾਂ ਦੇ ਸੌ ਪਰਸੈਂਟ ਕਮਰੇ ਸੀਗੇ ਉਹਨਾਂ ਦੇ ਸੌ ਪਰਸੈਂਟ ਲਿਖੇ ਗਏ। ਉਸ ਤੋਂ ਬਾਅਦ ਕਈਆਂ ਦੇ ਜਿਨ੍ਹਾਂ ਦੇ ਦਰਾੜਾਂ ਪਈਆਂ ਚਾਲੀ ਪਰਸੈਂਟ ਲਿਖੇ ਗਏ। ਪਰ ਕੀ ਹੋਇਆ ਉਸ ਤੋਂ ਬਾਅਦ ਜਦੋਂ ਵੈਰੀਫਿਕੇਸ਼ਨ ਹੋਈ, ਉਸ ਤੋਂ ਬਾਅਦ ਫਿਰ ਸਰਕਾਰ ਨੇ ਇੱਕ ਵੈਰੀਫਿਕੇਸ਼ਨ ਕਰਾਈ ਜਿਹਦੇ 'ਚ ਕੀ ਘਪਲਾ ਸੀਗਾ। ਫਿਰ ਪੀਡਬਲਯੂਡੀ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਲਾਈ ਗਈ। ਪੀਡਬਲਯੂ ਡਿਪਾਰਟਮੈਂਟ ਨੇ ਆਪਣਾ ਜਾ ਕੇ ਕੰਮ ਤਾਂ ਕੀਤਾ, ਪਰ ਉਸ ਤੋਂ ਇਲਾਵਾ ਉਹਨਾਂ ਨੇ ਆਪਣੇ ਅਧਿਕਾਰ ਖੇਤਰ ਤੋਂ ਬਾਅਦ ਜਾ ਕੇ ਕੰਮ ਕੀਤਾ। ਆਰਟੀਕਲ ਚੌਦਾਂ ਦਾ ਵਾਇਓਲੇਸ਼ਨ ਹੋਇਆ ਸਰ। ਆਰਟੀਕਲ ਚੌਦਾਂ ਦੇ ਵਿੱਚ ਕਾਨੂੰਨ ਦੇ ਵਿੱਚ ਬਰਾਬਰ ਸਭ ਨੂੰ ਸਮਾਨਤਾ ਸੁਰੱਖਿਆ ਪ੍ਰਦਾਨ ਹੈ, ਪਰ ਐਸਡੀਓ ਨੇ ਜਾ ਕੇ ਪੀਡਬਲਯੂਡੀ ਵਾਲੇ ਨੇ ਰਿਸ਼ਵਤ ਖਾਧੀ। ਜਿਨ੍ਹਾਂ ਜਿਨ੍ਹਾਂ ਬੰਦਿਆਂ ਕੋਲੋਂ ਉਹਨੇ ਚਾਰ ਚਾਰ ਪੈਸੇ ਲੈ ਕੇ ਉਹਨਾਂ ਦੇ ਕਮਰੇ ਪਾਤੇ ਤੇ ਜਿਨ੍ਹਾਂ ਦੇ ਨਹੀਂ ਦੇ ਸਕੇ ਗਰੀਬ, ਉਹਨਾਂ ਦੇ ਕਮਰੇ ਨਹੀਂ ਪਏ। ਤੁਸੀਂ ਅੱਜ ਵੀ ਜਾ ਕੇ ਦੇਖ ਸਕਦੇ ਹੋ, ਅਜੂਬ ਸਿੰਘ, ਮਿਲਖਾ ਸਿੰਘ, ਨੰਦ ਸਿੰਘ, ਗੁਰਮੁਖ ਸਿੰਘ, ਸਾਰੀ ਆ ਰਿਪੋਰਟ ਤੁਸੀਂ ਦੇਖ ਸਕਦੇ ਹੋ। ਮੇਰੇ ਕੋਲ ਕੋਈ ਝੂਠੀ ਰਿਪੋਰਟ ਨਹੀਂ। ਅਸੀਂ ਇਸ ਤੋਂ ਇਲਾਵਾ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਹੈ, ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਜਿੰਨੇ ਵੀ ਤੁਸੀਂ ਜਾ ਕੇ ਹੁਣ ਵੀ ਵੈਰੀਫਿਕੇਸ਼ਨ ਸਰ ਕਰ ਸਕਦੇ ਨੇ, ma'am D C ma'am, deputy commissioner, ਜਿਨ੍ਹਾਂ ਦਾ ਵੀ ਲਾਉਂਦੇ ਨੇ, ਅਸੀਂ ਉਹਨਾਂ ਤੋਂ ਜਾ ਕੇ ਅੱਜ ਵੀ ਵਿਖਾ ਸਕਦੇ ਹਾਂ ਕਿ ਇਹ ਕਮਰੇ ਮਕਾਨ ਡਿੱਗੇ ਨੇ, ਇਹਨਾਂ ਤੋਂ ਤੁਸੀਂ ਜਾ ਕੇ ਦੇਖ ਸਕਦੇ ਹੋ। ਇਸ ਤੋਂ ਇਲਾਵਾ ਪੀਡਬਲਿਊ ਡਿਪਾਰਟਮੈਂਟ ਨੇ ਜਿਹੜਾ ਆਪਦਾ ਕੰਮ ਆਪਦੇ ਅਧਿਕਾਰ ਖੇਤਰ ਤੋਂ ਜਾ ਕੇ ਬਾਹਰ ਕੀਤਾ, ਉਹਨਾਂ ਤੇ ਬਣਦੀ ਕਾਰਵਾਈ ਐਸਡੀਓ ਤੇ ਹੋਣੀ ਚਾਹੀਦੀ ਹੈ। ਇੱਥੋਂ ਤੱਕ ਕਿ ਇਹ ਇਕੱਲਾ ਐਸਡੀਓ ਡਿਪਾਰਟਮੈਂਟ ਹੀ ਨਹੀਂ ਬਲਕਿ ਪੂਰੇ ਡਿਪਾਰਟਮੈਂਟ ਲਈ ਇੱਕ ਸ਼ਰਮਨਾਕ ਗੱਲ ਹੈ ਕਿ ਸਾਡੇ ਡਿਪਾਰਟਮੈਂਟ ਦੇ ਵਿੱਚ ਇੱਦਾਂ ਦੇ ਬੰਦੇ ਨੇ ਜੋ ਕਿ ਗਰੀਬਾਂ ਨੂੰ ਨਹੀਂ, ਅਮੀਰਾਂ ਨੂੰ ਥੋੜ੍ਹਾ ਜਿਹਾ ਪ੍ਰੈਫਰੈਂਸ ਵੱਧ ਦੇ ਰਹੇ ਨੇ। ਸੋ ਸਰ ਮੈਂ ਇਹੀ ਸਾਰੇ ਬੰਦੇ ਜਿੰਨੇ ਵੀ ਖੜੇ ਨੇ, ਇਹ ਸਾਰੇ ਇਹੀ ਗੱਲ ਕਹਿਣੀ ਚਾਹੁੰਦੇ ਨੇ ਕਿ ਇਸ ਤੋਂ ਇਲਾਵਾ ਜਿੰਨੇ ਵੀ ਕਮਰਿਆਂ ਦੇ ਦੁਬਾਰਾ ਵੈਰੀਫਿਕੇਸ਼ਨ ਹੋਣ, ਬਿਲਕੁਲ ਸਹੀ ਕੰਮ ਕੀਤਾ ਜਾਵੇ, ਜੈਨੂਅਨ ਕੰਮ ਕੀਤਾ ਜਾਵੇ। ਇਸ ਤੋਂ ਇਲਾਵਾ ਜਿਹੜਾ ਕਿ ਪਿੱਛੇ ਮੁਆਵਜ਼ਾ ਆਇਆ ਸੀਗਾ, ਮੁਆਵਜ਼ੇ ਦੀ ਵੀ ਰਿਪੋਰਟ ਰਿਪੋਰਟ ਜਾਰੀ ਕੀਤੀ ਜਾਵੇ ਤਾਂ ਜੋ ਸਭ ਨੂੰ ਪਤਾ ਲੱਗ ਸਕੇ ਕਿ ਕਿਹਦਾ ਕਿੰਨਾ ਮੁਆਵਜ਼ਾ ਆਇਆ। ਕੋਈ ਵੀ ਪਾਰਦਰਸ਼ਤਾ ਤੋਂ ਕੰਮ ਬਿਨਾਂ ਨਹੀਂ ਹੋਣਾ ਚਾਹੀਦਾ। ਸੋ ਮੈਂ ਇਹ ਡੀਸੀ ਡਿਪਟੀ ਮੈਡਮ ਨੂੰ ਵੀ ਕਹਿਣਾ ਚਾਹੁੰਦਾ, ਐਸਡੀਐਮ ਮੈਮ ਨੂੰ ਵੀ ਕਹਿਣਾ ਚਾਹੁੰਦਾ, ਮੈਂ ਤੁਹਾਡਾ ਵੀ ਧੰਨਵਾਦ ਮੀਡੀਆ ਦਾ ਕਰਦਾ ਜੋ ਸਾਡੇ ਇਸ ਗੱਲ ਨੂੰ ਕਾਫੀ ਉੱਚੇ ਲੈਵਲ ਤੱਕ ਲੈ ਕੇ ਜਾ ਰਹੇ ਨੇ ਤੇ ਸਾਡੇ ਬਣਦੀ ਡਿਪਾਰਟਮੈਂਟ ਪੀਡਬਲਯੂਡੀ ਤੇ ਕਾਰਵਾਈ ਕੀਤੀ ਜਾਵੇ। ਬਾਕੀ ਤੁਹਾਡੇ ਸਾਹਮਣੇ ਸਾਰੇ ਖੜੇ ਨੇ, ਕੋਈ ਝੂਠੀ ਰਿਪੋਰਟ ਨਹੀਂ, ਤੁਸੀਂ ਦੇਖੋ ਤਾਂ ਅੱਜ ਵੈਰੀਫਿਕੇਸ਼ਨ ਜਾ ਕੇ ਕਰ ਸਕਦੇ ਹੋ। ਸੋ ਬਾਕੀ ਸਾਡੀ ਤੁਹਾਡੇ ਅੱਗੇ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਖਬਰ ਨੂੰ ਚਲਾਓ ਤੇ ਸਾਡੇ ਲੋਕਾਂ ਨੂੰ ਇਨਸਾਫ ਮਿਲ ਸਕੇ। ਸੋ thank you.
ਮੇਰਾ ਨਾਮ ਜੀ ਮੰਤ ਸਿੰਘ ਹੈ ਜੀ, ਪਿੰਡ ਘੁਰਕਾ ਜੀ ਆਪਣਾ, ਤਹਿਸੀਲ ਡਿਸਟ੍ਰਿਕਟ ਫਾਜ਼ਿਲਕਾ ਲੱਗਦਾ ਹੈ ਜੀ। ਸਾਡਾ ਮਸਲਾ ਹੈ ਵੀ ਜੋ ਪਿਛਲੇ ਦਿਨੀ ਹੜ੍ਹ ਆਏ ਸੀਗੇ, ਹੜ੍ਹਾਂ ਕਰਕੇ ਜੋ ਬਾਰਿਸ਼ਾਂ ਆਈਆਂ ਸੀਗੀਆਂ, ਬਾਰਿਸ਼ਾਂ ਔਰ ਹੜ੍ਹਾਂ ਕਰਕੇ ਜੋ ਨੁਕਸਾਨ ਹੋਇਆ ਸੀ, ਭਾਰੀ ਨੁਕਸਾਨ, ਜਿਵੇਂ ਲੋਕਾਂ ਦੇ ਕਮਰੇ ਡਿੱਗ ਗਏ ਸੀਗੇ, ਕੋਈ ਦਰਾੜਾਂ ਪੈ ਗਈਆਂ ਸੀਗੀਆਂ, ਉਹਦੇ ਮੁਤਾਬਕ ਜੋ ਸਰਕਾਰ ਵੱਲੋਂ, ਭਗਵੰਤ ਮਾਨ ਸਰਕਾਰ ਵੱਲੋਂ ਜੋ ਰਾਸ਼ੀ ਜਾਰੀ ਕੀਤੀ ਗਈ ਸੀ ਹੜ੍ਹ ਪੀੜਤਾਂ ਵਾਸਤੇ, ਗਰੀਬਾਂ ਵਾਸਤੇ, ਉਹ ਮੰਨ ਕੇ ਚੱਲ ਵੀ ਇੱਥੇ ਆਪਣੇ ਫਾਜ਼ਿਲਕਾ ਦੇ ਵਿੱਚ ਡੀਸੀ ਮੈਡਮ ਔਰ ਐਮਐਲ ਸਾਹਿਬ ਦੇ ਥਿਊਕੇ ਸੀਗੀਆਂ ਤੇ ਜਿਹਦੇ ਵਿੱਚ ਵੀ ਵੈਰੀਫਿਕੇਸ਼ਨ ਹੋਈ ਸੀ ਮਕਾਨਾਂ ਦੀ। ਮਕਾਨਾਂ ਦੀ ਵੈਰੀਫਿਕੇਸ਼ਨ ਹੋਣ ਕਰਕੇ ਵੀ ਕਾਫੀ ਪਿੰਡ ਦੇ ਵੀ ਮੁਲਾਜ਼ਮ ਉੱਥੇ ਗਏ ਸੀਗੇ, ਪਰ ਉਹਨਾਂ ਜੋ ਮੁਲਾਜ਼ਮਾਂ ਨੇ ਪਹਿਲਾਂ ਲਿਸਟਾਂ ਤਿਆਰ ਹੋਈਆਂ ਸੀ ਉਹ ਬਿਲਕੁਲ ਸਹੀ ਸੀਗੀਆਂ ਕਿ ਉਹਨਾਂ ਆਪ ਘਰ ਘਰ ਜਾ ਕੇ ਵੇਖਿਆ ਸੀਗਾ। ਜਦੋਂ ਵੇਖਣ ਤੇ ਉਹਨਾਂ ਨੂੰ ਪਤਾ ਚੱਲਾ ਕਿ ਵਾਕਿਆ ਵੀ ਇਹਨਾਂ ਦਾ ਨੁਕਸਾਨ ਹੋਇਆ ਹੈ, ਉਸ ਮੁਤਾਬਕ ਉਹਨਾਂ ਸਹੀ ਰਾਸ਼ੀ ਜਾਰੀ ਕਰਤੀ ਸੀ। ਜਿਵੇਂ ਮੇਰਾ ਮੇਰੇ ਬਾਪੂ ਦਾ ਹੰਸਾ ਸਿੰਘ ਨਾਮ ਦਾ ਕਮਰਾ ਸੀਗਾ, ਉਹ ਇੱਕ ਲੱਖ ਵੀਹ ਦਾ ਬੋਲਦਾ ਸੀਗਾ ਤੇ ਉਸ ਤੋਂ ਬਾਅਦ ਫਿਰ ਕੁਝ ਐਨਕੁਆਰੀਆਂ ਹੋਈਆਂ, ਫਿਰ ਕਿਸੇ ਨੇ ਕੋਈ ਦਰਖਾਸਤਾਂ ਲਾਈਆਂ, ਜੋ ਦਰਖਾਸਤਾਂ ਲਾਉਣ ਤੇ ਪੀ ਡਬਲਿਊ ਡੀ ਮਹਿਕਮੇ ਦੀ ਡਿਊਟੀ ਲਗਾਈ ਗਈ ਡੀਸੀ ਮੈਡਮ ਵੱਲੋਂ, ਠੀਕ ਹੈ। ਉਸ ਤੋਂ ਬਾਅਦ ਜਦੋਂ ਇਹਨਾਂ ਦੀ ਡਿਊਟੀ ਲਗਾਈ ਗਈ ਸੀ ਪੀ ਡਬਲਿਊ ਡੀ ਦੀ, ਤੇ ਇਹਨਾਂ ਬੰਦਿਆਂ ਨੇ ਪੀ ਡਬਲਿਊ ਡੀ ਮਹਿਕਮੇ ਵਾਲਿਆਂ ਕੁਛ ਨਾਲ ਲੋਕਾਂ ਦੇ ਨਾਲ ਰਲ ਕੇ ਪੈਸੇ ਖਾ ਕੇ ਤੇ ਇਹਨਾਂ ਗਰੀਬ ਜਿਨ੍ਹਾਂ ਦੇ ਤਾਂ ਕਮਰੇ ਡਿੱਗਿਆ ਉਹਨਾਂ ਨੂੰ ਤਾਂ ਮੁਆਵਜ਼ਾ ਜਾਰੀ ਨਹੀਂ ਕੀਤਾ ਗਿਆ ਤੇ ਜਿਨ੍ਹਾਂ ਦੇ ਨਹੀਂ ਡਿੱਗੇ ਉਹਨਾਂ ਨੂੰ ਇਹਨਾਂ ਵੀ ਪੈਸੇ ਪਾ ਤੇ ਗਿਆ, ਕਿਸੇ ਦੇ ਇੱਕ ਲੱਖ ਵੀਹ ਪਾਇਆ ਗਿਆ, ਕਿਸੇ ਦਾ ਦਰੇੜਾ ਪੈ ਗਿਆ। ਅਸੀਂ ਸਾਬਤ ਕਰ ਸਕਦੇ ਹਾਂ ਜੀ, ਆਹ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਆ। ਅਸੀਂ ਸਰਕਾਰ ਕੋਲੋਂ ਇਹੀ ਬੇਨਤੀ ਚਾਹੁੰਦੇ ਹਾਂ, ਐਸਡੀਐਮ ਮੈਡਮ ਕੋਲ ਵੀ ਤੇ ਐਸਡੀ ਡਿਪਟੀ ਕਮਿਸ਼ਨਰ ਮੈਡਮ ਕੋਲ ਵੀ ਅਸੀਂ ਇਹੋ ਚਾਹੁੰਦੇ ਹਾਂ ਵੀ ਸਾਨੂੰ ਇਹ ਜੋ ਸਾਡੇ ਬੜੇ ਡਿੱਗੇ ਮਕਾਨਾਂ ਦਾ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਜੋ ਵੀ ਪ੍ਰੋਪਰਲੀ ਸਹੀ ਹੈ। ਅਸੀਂ ਗਲਤ ਨਹੀਂ ਕਰਦੇ, ਅਸੀਂ ਸਹੀ ਹਾਂ। ਅਸੀਂ ਅੱਜ ਵੀ ਡੀਸੀ ਮੈਡਮ ਨੂੰ ਮਿਲੇ ਸੀ, ਪਰ ਉਹ ਡੀਸੀ ਮੈਡਮ ਕਹਿੰਦੇ ਵੀ ਤੁਸੀਂ ਇਹ ਡੀਸੀ ਮੈਡਮ ਨੂੰ ਜਾਂ ਐਸਡੀਐਮ ਮੈਡਮ ਨੂੰ ਤੁਸੀਂ ਦਿਓ ਆਪਣਾ ਵੀ ਨਾਮ ਲਿਖ ਕੇ ਦਿਓ। ਨਾਮ ਤਾਂ ਅਸੀਂ ਅੱਗੇ ਵੀ ਚਾਰ ਵਾਰ ਲਿਖ ਕੇ ਦਿੱਤੇ ਸੀਗੇ। ਇੱਕ ਵਾਰੀ ਬਿਆਲੀ ਬੰਦੇ ਦੀ ਲਿਸਟ ਜਾਰੀ ਕੀਤੀ ਸੀ ਇਹਨਾਂ ਨੂੰ, ਉਹ ਪੀਡਬਲਯੂਡੀ ਮੁਲਾਜ਼ਮ ਦੀ ਫਿਰ ਡਿਊਟੀ ਲਾਉਂਦੇ ਆ, ਉਹ ਇੱਥੇ ਬੈਠੇ ਬਿਠਾਏ ਹੀ ਮੰਨ ਕੇ ਚੱਲ ਵੀ ਇਨਕੁਆਰੀ ਕਰ ਦਿੰਦੇ ਆ, ਰਿਪੋਰਟ ਬਣਾ ਕੇ ਦੇ ਦਿੰਦੇ ਆ।
ਲਿਸਟਾਂ ਵੀ ਆ ਗਈਆਂ ਮੰਡੀ ਬੋਰਡ ਵਾਲਿਆਂ ਕੋਲੋਂ, ਉਹਦੇ ਕੋਲ ਨਾਮ ਵੀ ਹੈਗੇ ਨੇ ਸਾਡੇ ਬਕਾਇਦਾ ਢਾਣੀ ਤੋਂ। ਮੈਂ ਵੀਡੀਓ ਦੇ ਸਕਣਾ ਤੁਹਾਨੂੰ। ਸਾਡੇ ਮਕਾਨ ਡਿੱਗੇ ਨੇ, ਪਾਣੀ ਦੇ ਵਿੱਚ ਰਹੇ ਹੈ। ਹਾਲਾਂਕਿ ਮੇਰੀ ਢਾਣੀ ਦੇ ਸਾਰਿਆਂ ਦੇ ਆ ਗਏ, ਜਿਹਦੇ ਕਮਰੇ ਦੋ ਚਾਰ ਘਰ ਰਹਿ ਗਏ ਨੇ ਉੱਥੋਂ। ਮੇਰਾ ਪਿੰਡ ਰੇਤੇ ਵਾਲੀ ਪੈਣੀ ਦੇ ਜਿਹੜੇ ਅੱਧੇ ਕੋ ਪਿੰਡ ਦੇ ਪੈ ਗਏ ਨੇ, ਵਿਚਾਲੇ ਪਿੰਡ ਦੇ ਪੈ ਗਏ ਨੇ, ਸਾਈਡਾਂ ਤੇ ਸਾਰਿਆਂ ਦੇ ਕੋਈ ਕਿਸੇ ਦੇ ਵੀ ਕੋਈ ਨਹੀਂ ਪਏ। ਹੁਣ ਮੈਂ ਇਹ ਕਹਿਣਾ ਚਾਹਣਾ ਪਟਵਾਰੀ ਸਾਹਿਬ ਨੂੰ, ਪਟਵਾ ਇਹ ਜਿਹੜੇ ਇਹਨਾਂ ਡਿਪਾਰਟਮੈਂਟ ਡੀਸੀ ਸਾਹਿਬ ਨੇ ਲਾਇਆ ਸੀ ਪਟਵਾਰੀਆਂ ਦੀ ਜ਼ਿੰਮੇਵਾਰੀ, ਪਟਵਾਰੀ ਸਾਡੇ ਪਿੰਡ 'ਚ ਗਏ ਨਹੀਂ, ਉਹਨੇ ਇੱਕ ਵੀ ਰਿਪੋਰਟ ਨਹੀਂ ਕੀਤੀ। ਜੋ ਪਟਵਾਰੀ ਇੱਥੋਂ ਲੱਗੀ ਹੈ, ਮੈਡਮ ਹੈਗੀ ਹੈ, ਉਹਨੇ ਇੱਥੇ ਬਹਿ ਕੇ ਖੁਰਦ ਬੁਰਦ ਕੀਤਾ ਜੋ ਕੀਤਾ ਹੈ, ਉਹਨੇ ਰਿਪੋਰਟਾਂ ਇੱਥੇ ਹੀ ਕੀਤੀਆਂ ਨੇ।
ਉਹ ਸਾ ਤੇ ਅਸੀਂ ਇਹ ਮੰਗ ਕਰਨਾ ਚਾਹੁੰਦੇ ਵੀ ਸਾਨੂੰ ਵੱਧ ਤੋਂ ਵੱਧ ਜਿਹੜੀ ਬਣਦੀ ਹੈਗੀ, ਸਾਡਾ ਹੱਕ ਬਣਦਾ ਹੈ, ਇਹ ਸਾਨੂੰ ਦਿੱਤਾ ਜਾਵੇ। ਅਸੀਂ ਬਿਲਕੁਲ ਸਾਡੀ ਜਿਹੜਾ ਮੰਡੀ ਬੋਰਡ ਨੇ ਵਧੀਆ ਸਰਵਾ ਕੀਤਾ ਹੈ ਤੇ ਇਧਰੋਂ ਪਟਵਾਰੀ ਜਿਹੜੇ ਹੈਗੇ ਨੇ, ਇਹਨਾਂ ਜਿਹੜਾ ਉੱਥੇ ਨਾਲ ਨਹੀਂ ਗਏ, ਇੱਥੇ ਕੀਤਾ ਸਾਰੀ ਰਿਪੋਰਟਾਂ, ਤੇ ਸਾਨੂੰ ਜਿਹੜਾ ਹੈਗਾ ਮੁਆਵਜ਼ਾ ਦਿੱਤਾ ਜਾਵੇ। ਸਾਡੇ ਜੀ ਹੈਗਾ ਇੱਕ ਸੌ ਤੇ ਪਚਵੰਜਾ ਮਕਾਨ ਸੀ, ਉਹਦੇ ਕੋਲ ਜਿਹੜੇ ਜੈਨੂਅਨ ਮੰਡੀ ਬੋਰਡ ਵਾਲਿਆਂ ਨੇ ਕੀਤੇ ਨੇ ਉਹ ਦੋ ਸੌ ਰਹਿ ਗਿਆ ਸੀ, ਉਹਦੇ ਚ ਪੰਜਾਹ ਮਕਾਨ ਆਏ ਨੇ।
ਤਿੰਨ ਸੌ ਗਿਆਰਾਂ ਮਕਾਨ
ਹੁਣ ਕੱਚੀਆਂ ਪੱਕੀਆਂ ਵਾਲੀ ਜ਼ਮੀਨਾਂ ਵਾਲਾ ਰੋਲਾ ਪਾਤਾ ਇਹਨਾਂ ਨੇ। ਹਾਲਾਂਕਿ ਕੱਚੀਆਂ ਵਿਦਆਊਟ ਮੈਂ ਪ੍ਰੂਫ ਦੇਵਾਂਗਾ, ਕੱਚੀਆਂ ਪੈਲੀਆਂ ਤੇ ਪੈ ਚੁੱਕੇ ਨੇ ਮੁਆਵਜ਼ੇ, ਸਾਡੇ ਨਹੀਂ ਪਏ ਜੀ। ਜਿਹੜਾ ਜਿਹਨਾਂ ਨੂੰ ਲੋੜ ਹੈਗੀ ਉਹਨਾਂ ਦੇ ਪਏ ਨਹੀਂ, ਐਵੇਂ ਪੈ ਗਏ ਨੇ ਜੀ। ਮੈਂ ਵਿਦਆਊਟ ਪ੍ਰੂਫ ਦੇ ਸਕਣਾ ਜੀ। ਪੰਜ ਮਕਾਨਾਂ ਦਾ ਵੀ ਨਹੀਂ ਮਿਲਿਆ ਤੇ ਜ਼ਮੀਨਾਂ ਦਾ ਵੀ ਨਹੀਂ ਮਿਲਿਆ।
ਠੀਕ ਨਹੀਂ ਮਿਲੇ।
ਐਸਡੀਐਮ ਕੋਲ ਗਏ ਆ ਜੀ, ਉਹ ਕਹਿੰਦੇ ਡੀਸੀ ਰਿਪੋਰਟ ਕਰੇਗਾ ਹੁਣ, ਉਹ ਕਿ ਥਰਡ ਕਰਵਾ ਨਹੀਂ ਸਕਦਾ। ਜੇ ਅਸੀਂ ਨਹੀਂ ਕਰਵਾ ਸਕਦਾ ਤੇ ਅਸੀਂ ਸਾਰੇ ਪਿੰਡ ਜਿੰਨੇ ਵੀ ਹੈਗੇ ਆ ਮਿਲ ਕੇ ਸਾਰੇ ਧਰਨਾ ਦੇਵਾਂਗੇ ਜੀ।
ਪਾਰਲੇ ਪਾਰਲੇ ਪਿੰਡ।
ਵੱਧ ਤੋਂ ਵੱਧ ਲੋਕ ਆਣਗੇ, ਧਰਨਾ ਦੇਵਾਂਗੇ ਜੀ। ਸਾਨੂੰ ਦੇਣਾ ਪੈਣਾ ਯਾਰ। ਬਾਤ ਤੇਈ ਵਿੱਚ ਵੀ ਸਾਨੂੰ ਕੁਝ ਨਹੀਂ ਮਿਲਿਆ, ਪੱਚੀ 'ਚ ਵੀ ਕੁਝ ਨਹੀਂ ਮਿਲ ਰਿਹਾ ਜੀ।
ਧਰਨਾ ਪ੍ਰਦਰਸ਼ਨ ਇੱਥੇ ਕਰੋਗੇ
ਇੱਥੇ ਕਰਾਂਗੇ ਤਾਂ ਸਾਡੀਆਂ ਪੁਲਾਂ ਹੈਗੀਆਂ ਨੇ ਘਰਾਂ ਕੋਲ, ਉੱਥੇ ਵੀ ਕਰਾਂਗੇ, ਇੱਥੇ ਵੀ ਕਰਾਂਗੇ, ਜਿੱਥੇ ਸਾਡਾ ਸੂਤਰ ਲੱਗਾ ਸਾਰੇ ਪਾਸੇ ਕਰਾਂਗੇ।
ਜਾਂ
ਕੋਈ ਕੈਂਡੀਡੇਟ ਵੜਨ ਨਹੀਂ ਦੇਣਾ ਅਸੀਂ,
ਹਾਂ, ਕੋਈ ਕੈਂਡੀਡੇਟ ਉੱਤੇ
ਚੋਣਾਂ 'ਚ?
ਜੋ ਮਰਜ਼ੀ ਜਾਂ ਕੋਈ ਕਿਸੇ ਕੋਈ ਹੈਗਾ ਨਾ ਕੈਂਡੀਡੇਟ, ਕਿਸੇ ਨੂੰ ਵੀ ਅਸੀਂ ਅੱਗੇ ਨਹੀਂ ਲੰਘਣ ਦੇਣਾ।
ਜਾਵੇ ਤਾਂ ਸਹੀ।
ਜਿਹੜੀ ਸਾਡੀ ਹੁਣ ਮੁਸ਼ਕਲ ਹੈਗੀ ਹੈ ਕਿ ਸਾਡੀਆਂ ਦੇ ਵੋਟਾਂ ਪੱਕੀਆਂ ਨੇ, ਸਾਡਾ ਜਿਹੜਾ ਜਿਹੜਾ ਸਾਰਾ ਨੁਕਸਾਨ ਹੈ ਨਾ ਉਹ ਕੱਚਾ, ਸਾਡੀਆਂ ਵੋਟਾਂ ਸਿਰਫ ਪੱਕੀਆਂ ਨੇ।
ਹੂੰ
ਇਹਦੇ ਕਾਰਨ ਸਾਡੀਆਂ ਵੋਟਾਂ ਵੀ ਹੁਣ ਕੱਚੀਆਂ ਨੇ। ਨੋਟਿੰਗ ਦਾ ਬਟਨ ਦਬਾਵਾਂਗੇ, ਬੈਨਰ ਲਾ ਕੇ ਬਕਾਇਦਾ ਅਸੀਂ ਰੋਕਥਾਮ ਕਰਾਂਗੇ ਆਦੀਆਂ ਪੁਲਾਂ ਤੇ ਵੀ। ਸਾਡੇ ਪਿੰਡ ਜਿਹੜੇ ਬਾਰਾਂ ਤੇਰਾਂ ਨੇ ਅਸੀਂ ਸਾਰੇ ਇਕੱਠੇ।
ਜਿਹੜਾ ਪਿੰਡ ਕੋਈ ਬੂਥ।
ਬੜੇ ਹਾਲਾਤ ਮਾੜੇ ਨੇ। ਆਹ ਵੇਖ ਲਓ, ਸਾਡੇ ਇੱਥੇ ਜਿਹੜੇ ਗੰਦੇ ਪੀਲੇ ਕਾਗਜ਼ ਲਿਖਾਈ ਫਿਰਨੇ ਆ, ਇਹਨਾਂ ਦੀ ਮਿਹਨਤ ਵੀ ਅਸੀਂ ਖੋ ਚੁੱਕੇ ਹਾਂ, ਕਿਉਂਕਿ ਪਹਿਲਾਂ ਸਰਵੇ ਹੋਏ ਸੀ ਜਿਹੜੇ ਆਹ ਹੜ੍ਹ ਨਾਲ ਡਿੱਗੇ ਮਕਾਨ, ਜਿਹੜੇ ਪੱਟੇ ਪਾਟੇ ਹੋਏ ਜਿਹੜੇ ਗਰੀਬਾਂ ਦੇ ਸੀ, ਉਹਨਾਂ ਦੇ ਵੀ ਕੱਟੇ ਗਏ ਤੇ ਜਿਨ੍ਹਾਂ ਦੇ ਡਿੱਗੇ ਹੋਏ ਨੇ, ਅਸੀਂ ਪ੍ਰੂਫ ਕਰ ਸਕਦੇ ਹਾਂ ਕਿ ਸਾਡੇ ਅਜੇ ਵੀ ਮਕਾਨ ਡਿੱਗੇ ਪਏ ਨੇ। ਅਜੇ ਵੀ ਸਾਡੇ ਜਿਹੜੇ ਸਦ- ਅਹ ਸਰਕਾਰੀ ਅਧਿਕਾਰੀ ਗਏ ਨੇ, ਉਹਨਾਂ ਨੇ ਸਰਵੇ ਕੀਤੇ ਨੇ। ਪਹਿਲਾਂ ਜਿਹੜੇ ਕੀਤੇ ਨੇ ਇੱਕ ਲੱਖ ਵੀਹ ਹਜ਼ਾਰ ਦੇ ਕੀਤੇ ਨੇ, ਕਿਉਂਕਿ ਡਿੱਗਿਆ ਸੀ। ਡਿੱਗੇ ਵਿੱਚ ਅਸੀਂ ਪ੍ਰੂਫ ਕਰ ਸਕਦੇ ਹਾਂ ਵੀ ਵਾਕਈ ਸਾਡਾ ਮਕਾਨ ਡਿੱਗਿਆ। ਜਿਹੜਾ ਬਾਕੀ ਨਾਇਬ ਤਹਿਸੀਲਦਾਰ ਗਿਆ ਇੱਥੋਂ ਫਾਜ਼ਿਲਕਾ ਦਾ, ਉਹਨੇ ਸਾਡਾ ਸਾਡੇ ਕੋਲ ਪੈਸਿਆਂ ਦੀ ਮੰਗ ਕੀਤੀ, ਅਸੀਂ ਪੈਸੇ ਦਿੱਤੇ ਕੋਈ ਨਹੀਂ ਤੇ ਸਾਡਾ ਉਹਨਾਂ ਨੇ ਕੱਟ ਕੇ ਤੇ ਚਾਲੀ ਹਜ਼ਾਰ ਦਾ ਕਰਤਾ।
ਹੂੰ
ਆ ਮੇਰੇ ਕੋਲ ਪ੍ਰੂਫ ਹੈ। ਉਦੋਂ ਇਹਨੇ ਟਾਲ ਮਟੋਲ ਕਰ ਦਿੱਤੀ, ਸਾਨੂੰ ਪਤਾ ਲੱਗ ਗਿਆ ਵੀ ਇਹ ਪੈਸੇ ਖਾਣ ਦੀ ਕੋਸ਼ਿਸ਼ ਕਰ ਰਿਹਾ। ਉਸ ਤਰ੍ਹਾਂ ਨਹੀਂ ਕੀਤੀ, ਵੈਸੇ ਹੀ ਟਾਲ ਮਟੋਲ ਕਰ ਗਿਆ। ਤੇ ਜਿਨ੍ਹਾਂ ਨੇ ਮਤਲਬ ਹੈ ਕੋਈ ਪੈਸਾ ਦਿੱਤਾ ਸੀ, ਉਹਨਾਂ ਦੇ ਇੱਕ ਇੱਕ ਲੱਖ ਦੇ ਵੀਹ ਹਜ਼ਾਰ ਦੇ ਆਏ ਨੇ ਪਿੰਡ 'ਚ, ਜਿਨ੍ਹਾਂ ਦੇ ਮੁੱਢ ਪਾਣੀ ਵੀ ਨਹੀਂ ਲੱਗਿਆ।
ਅੱਛਾ,
ਅਸੀਂ ਤਿੰਨ ਤਿੰਨ ਮਹੀਨੇ ਆ ਅਸੀਂ ਚਾਰ ਪੰਜ ਜਣੇ ਖੜੇ ਆ ਜਿਹੜੇ ਸਾਰੇ ਹੀ ਅਸੀਂ ਟਾਹਣੀਆਂ ਤੋਂ ਆਏ, ਪਿੰਡ ਤੋਂ ਬਾਹਰ ਰਹੇ ਆ, ਮੰਡੀਆਂ 'ਚ ਰਹੇ ਆ ਤਿੰਨ ਤਿੰਨ ਮਹੀਨੇ ਬਾਹਰ, ਘਰੇ ਨਹੀਂ ਪੈਰ ਪਾਇਆ।
ਹਾਂਜੀ ਹਾਂਜੀ,
ਅਜੇ ਵੀ ਜਾ ਤੇ ਵੇਖ ਲਓ, ਸਾਡੇ ਪਾਸੇ ਪਾਸੇ ਪਾਣੀ ਖੜਾ ਹੈ, ਸਾਰੇ ਮਕਾਨ ਪਾੜ ਗਏ, ਕਨਾਂ ਦੇ ਕਨਾਂ ਦੇ ਡਿੱਗ ਪਏ।
ਸਾਰੇ ਮਕਾਨ ਪਾੜ ਗਏ।
ਸਾਨੂੰ ਡਿੱਗੇ ਮਾ ਮਕਾਨਾਂ ਦਾ ਮੁਆਵਜ਼ਾ ਦਿੱਤਾ ਜਾਵੇ ਪੂਰਾ।
ਠੀਕ।
ਜਿਹੜੇ ਟਾਹਣੀਆਂ ਵਾਲੇ।
ਤੁਹਾਡੇ ਢਾਣੀ ਤੇ ਕਿੰਨੇ ਕੁ ਪਰਿਵਾਰ ਹੈਗੇ ਨੇ ਜਿਨ੍ਹਾਂ ਦਾ ਮ- ਕੱਟਿਆ ਗਿਆ ਇਸ ਤਰ੍ਹਾਂ ਨਾਮ?
ਸਾਡੇ ਇੱਥੇ ਟਾਹਣੀਆਂ ਦੇ ਲਗਭਗ ਸਾਰੇ ਟਾਹਣੀਆਂ ਵਾਲੇ ਪੱਚੀ ਪੈਂਤੀ ਜਣੇ ਘਰ ਹੈਗੇ ਨੇ ਜਿਹੜੇ, ਹਾਂ, ਜਿਨ੍ਹਾਂ ਦੇ ਨਾਮ ਕੱਟੇ ਗਏ।
ਅੱਛਾ, ਜਿਨ੍ਹਾਂ ਦਾ ਨਾਮ ਕੱਟਿਆ ਗਿਆ ਹੈ। ਤੇ ਬਾਕੀ ਕੁਝ ਨੂੰ ਮਿਲ ਵੀ ਗਏ ਹੋਣਗੇ, ਆਇਆ ਵੀ ਹੋਏਗਾ।
ਕਨਾਂ ਨੂੰ ਕੁਝ ਮਿਲਿਆ, ਕਿਸੇ ਦਾ ਤਿੰਨ ਹਜ਼ਾਰ ਮਿਲਿਆ, ਕਿਸੇ ਦਾ ਦੋ ਹਜ਼ਾਰ, ਕਿਸੇ ਦਾ ਪੈਂਤੀ ਸੌ। ਆਹ ਚੀਜ਼ ਦੁਬਾਰੇ ਸਰਵੇ ਕਰਾਏ ਜਾਵਣ, ਜਿਹੜੇ ਸਾਡੇ ਪਾਟੇ ਮਕਾਨ ਨੇ ਜਾਂ ਡਿੱਗੇ ਮਕਾਨ ਨੇ, ਸਾਨੂੰ ਉਹਦਾ ਬਣਦਾ ਮੁਆਵਜ਼ਾ ਪੂਰਾ ਦਿੱਤਾ ਜਾਵੇ।
ਹੂੰ।
ਮੇਰਾ ਨਾਂ ਜੀ ਮਿਲਖਾ ਸਿੰਘ ਹੈ।
ਹਾਂਜੀ।
ਇਹ ਪੀ ਡਬਲਯੂ ਡੀ ਵਾਲੇ ਗਏ ਨੇ, ਮੇਰੇ ਮੁੰਡੇ ਦਾ ਬਣਦਾ ਪਿਆ ਮਕਾਨ ਸੰਸਥਾ ਵੱਲੋਂ। ਅੱਛਾ, ਮੈਂ ਘਰੇ ਨਹੀਂ ਹੈਗਾ ਸੀ ਤੇ ਇਹ ਜਿਹੜਾ ਮੇਰਾ ਜਾਨੇ ਇੱਕ ਲੱਖ ਵੀਹ ਹਜ਼ਾਰ ਦਾ ਮਕਾਨ ਹੈਗਾ ਸੀ, ਆ ਫੋਟੋ ਮੈਂ ਤਾਂ ਲਿਆਂਦੀ ਖੜਾ ਨਾਲੇ। ਅੱਛਾ, ਇਹਨਾਂ ਨੇ ਮੇਰਾ ਮੰਨ ਲੈ ਮੇਰੇ ਮਕਾਨ ਦੇ ਖਾਤੇ ਮੇ- ਮੇ- ਮੇਰੇ ਹੀ ਪਾਤਾ ਮਕਾਨ ਵੀ ਇਹ ਤੇਰਾ ਬਣ ਰਿਹਾ। ਮੈਂ ਘਰੇ ਨਹੀਂ ਹੈਗਾ ਸੀ ਤੇ ਮੇਰਾ ਮਕਾਨ ਕੱਟਤਾ ਨਹੀਂ। ਮਕਾਨ ਮੇਰੇ ਮੁੰਡੇ ਦਾ ਬਣ, ਮੈਂ ਵੱਖਰਾ ਹੈ। ਆ ਮੇਰਾ ਵੀ ਡਿੱਗਾ, ਮੈਂ ਤਾਂ ਫੋਟੋ ਵੀ ਲਿਆਂਦੀ ਖੜਾ, ਉਵੇਂ ਆਲੀ ਪਿਆ ਸਾਰਾ। ਹੁਣ ਕਿਹਾ ਡੀਸੀ ਮੈਡਮ ਕੋ ਗਏ, ਉਹਨਾਂ ਕਿਹਾ ਐਸ ਡੀ ਦੇ ਬਸ ਹੋ ਗਈ ਕੰਮ, ਉਹਦੇ ਕੋਲ ਜਾਓ। ਮੰਗ ਕਰਨੇ ਜੀ, ਮੈਂ ਇਹ ਕਹਿਣਾ ਜੀ ਮੇਰਾ ਸਹੀ ਮਕਾਨ ਡਿੱਗਾ, ਇਨਕੁਆਰੀ ਕੀਤੀ ਜਾਵੇ ਤੇ ਮੇਰਾ ਜਿਹੜਾ ਰਾਸ਼ੀ ਹੈ ਮੈਨੂੰ ਦਿੱਤੀ ਜਾਵੇ।
ਹੋਰ ਵੀ ਤੁਹਾਡੇ ਪਿੰਡ 'ਚ ਇਸ ਤਰ੍ਹਾਂ ਹੋਣਗੇ?
ਹਾਂਜੀ ਹਾਂਜੀ, ਹੋਰ ਬੜੇ ਮਕਾਨ ਕੱਟੇ ਨੇ ਜੀ, ਘੱਟ ਤੋਂ ਘੱਟ ਨੱਬੇ ਮਕਾਨ ਕੱਟਾ ਗਿਆ।
ਕਿੰਨੇ ਕੁ ਲੋਕ ਹੋਣਗੇ ਲਗਭਗ?